ਭਾਖੜਾ ਡੈਮ ਦੀ ਮੱਛੀ ਦੇ ਸ਼ੌਕੀਨਾਂ ਦੇ ਲਈ ਵੱਡੀ ਖਬਰ ਹੈ ਕਿ ਹੁਣ ਭਾਖੜਾ ਡੈਮ ਤੋਂ ਮੱਛੀ ਦੀ ਸ਼ੁਰੂਆਤ ਸ਼ੁਰੂ ਹੋ ਚੁੱਕੀ ਹੈ। ਦੱਸ ਦਈਏ ਕਿ ਪੰਦਰਾਂ ਜੂਨ ਤੋਂ ਲੈ ਕੇ ਪੰਦਰਾਂ ਅਗਸਤ ਤੱਕ ਭਾਖੜੇ ਦੀ ਮੱਛੀ ਫੜਨ ਤੇ ਪਾਬੰਦੀ ਲਗਾਈ ਜਾਂਦੀ ਹੈ ਤੇ ਅੱਜ ਸੋਲਾਂ ਅਗਸਤ ਨੂੰ ਮੱਛੀ ਫੜਨ ਦੀ ਸ਼ੁਰੂਆਤ ਹੋਈ, ਜਿਸ ਦੇ ਵਿੱਚ ਤਕਰੀਬਨ ਪੰਜਾਹ ਕੁਇੰਟਲ ਮੱਛੀ ਫੜੀ ਗਈ ਤੇ ਇਸ ਦੇ ਵਿੱਚ ਸਿਲਵਰ, ਕਤਲਾ, ਗੋਲਡਨ ਸਮੇਤ ਹੋਰ ਵੀ ਕਈ ਤਰ੍ਹਾਂ ਦੀਆਂ ਪ੍ਰਜਾਤੀਆਂ ਸ਼ਾਮਿਲ ਹਨ। ਭਾਖੜੇ ਦੀ ਮੱਛੀ ਆਪਣੇ ਸਵਾਦ ਅਤੇ ਗੁਣਾਂ ਨੂੰ ਲੈ ਕੇ ਪੰਜਾਬ ਹੀ ਨਹੀਂ, ਸਮੁੱਚੇ ਦੇਸ਼ ਭਰ ਦੇ ਵਿੱਚ ਮਸ਼ਹੂਰ ਹੈ ਤੇ ਹੁਣ ਇਸ ਦੀ ਸਪਲਾਈ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਵੀ ਹੋਵੇਗੀ। ਇਸ ਸੰਬੰਧੀ ਗੱਲਬਾਤ ਕਰਦਿਆਂ ਕੋਹਲੀ ਫਿਸ਼ ਦੇ ਮਾਲਕ ਨੇ ਦੱਸਿਆ ਕਿ ਪਹਿਲੇ ਸਟਾਕ ਦੇ ਵਿੱਚ ਪੰਜਾਹ ਕੁਇੰਟਲ ਮੱਛੀ ਹੈ, ਜਿਸ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸਿਲਵਰ, ਕਤਲਾ ਅਤੇ ਗੋਲਡਨ ਫਿਸ਼ ਬਰਾਮਦ ਹੋਈ ਹੈ। ਉਹਨਾਂ ਦੱਸਿਆ ਕਿ ਪਿਛਲੀ ਵਾਰ ਦੇ ਨਾਲੋਂ ਇਹ ਆਮਦ ਇਸ ਵਾਰ ਜ਼ਿਆਦਾ ਹੈ ਤੇ ਹੁਣ ਮੱਛੀ ਖਾਣ ਦੇ ਸ਼ੌਕੀਨਾਂ ਨੂੰ ਲਗਾਤਾਰ ਦਸ ਮਹੀਨੇ ਮੱਛੀ ਮੁਹੱਈਆ ਹੁੰਦੀ ਰਹੇਗੀ। ਮੱਛੀ ਖਾਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਹੁਣ ਖਤਮ ਹੋ ਚੁੱਕਿਆ ਤੇ ਉਹ ਨੰਗਲ ਅਤੇ ਭਾਖੜਾ ਆ ਕੇ ਇਸ ਸਵਾਦਿਸ਼ਟ ਮੱਛੀ ਦਾ ਲੁਤਫ ਲੈ ਸਕਦੇ ਹਨ। ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਕੋਹਲੀ ਫਿਸ਼ ਤੋਂ ਤੇ ਅੱਜ ਦੋ ਮਹੀਨੇ ਬਾਅਦ ਮੱਛੀ ਖੁੱਲ ਚੁੱਕੀ ਹੈ। ਜਿਹੜਾ ਲੋਕਾਂ ਦਾ ਇੰਤਜ਼ਾਰ ਸੀਗਾ ਦੋ ਮਹੀਨੇ ਦਾ, ਉਹ ਖਤਮ ਹੋ ਚੁੱਕਿਆ ਹੈ ਤੇ ਅੱਜ ਪੰਜਾਹ ਕੁਆਂਟਲ ਦੇ ਕਰੀਬ ਮੱਛੀ ਆਈ ਹੈ ਭਾਖੜੇ, ਮੋਸਟਲੀ ਜਿਹਦੇ ਵਿੱਚ ਪੈਂਤੀ ਕੁ ਕੁਆਂਟਲ ਦੇ ਨੀਅਰ ਅਬਾਊਟ ਸਿਲਵਰ ਹੈ ਤੇ ਪੰਦਰਾਂ ਕੁਆਂਟਲ ਵੈਰਾਈਟੀ ਹੈ, ਜਿਹਦੇ ਵਿੱਚ ਗੋਲਡਨ ਤੇ ਸੰਘਾੜਾ ਹੈ।
ਠੀਕ ਹੈ ਜੀ। ਕੋਈ ਹੈ ਕੋਈ ਇਦਾਂ ਦਾ ਪੀਸ ਵੀ ਜਿਹਦੇ ਕਰਕੇ ਲੋਕੀ ਤੁਹਾਡੇ ਕੋਲ?
ਹਾਂਜੀ, ਜਿਹੜੇ ਕਤਲੇ ਦੇ ਪੀਸ ਹੈ ਬਹੁਤ ਵੱਡੇ ਵੱਡੇ ਆਏ ਹੈ, ਮੋਰ ਦੈਨ ਚਾਲੀ ਕੇਜੀ ਦੇ ਨੀਅਰ ਅਬਾਊਟ, ਤੇ ਸਿਲਵਰ ਦੇ ਪੀਸ ਵੀ ਵੱਡੇ ਆਏ ਹੈ। ਉਹ ਆਕਰਸ਼ਣ ਦਾ ਕੇਂਦਰ ਬਣਨਗੇ। ਥੱਲੇ ਜਾ ਕੇ ਅਸੀਂ ਉਹ ਲੋਕਾਂ ਨਾਲ ਸ਼ੇਅਰ ਵੀ ਕਰਾਂਗੇ ਤੇ ਦਿਖਾਵਾਂਗੇ ਵੀ ਕਿ ਕਿੰਨੇ ਕਿੰਨੇ ਵੱਡੇ ਪੀਸ ਆਏ ਅੱਜ ਭਾਖੜੇ 'ਚ।
ਠੀਕ ਹੈ। ਵੀ ਕਿਆ ਵੀ ਹੁਣ ਇਹ ਮੰਨ ਸਕਦੇ ਹਾਂ ਅਸੀਂ ਵੀ ਲੋਕਾਂ ਨੂੰ ਹੁਣ ਪਿਓਰ ਭਾਖੜੇ ਵਾਲੀ ਮੱਛੀ ਮਿਲੂਗੀ?
ਬਿਲਕੁਲ ਜੀ, ਹੁਣ ਲੋਕਾਂ ਨੂੰ ਪਿਓਰ ਭਾਖੜੇ ਵਾਲੀ ਮੱਛੀ ਮਿਲਣੀ ਸ਼ੁਰੂ ਹੋ ਗਈ ਹੈ। ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਉਹਨਾਂ ਦਾ ਇੰਤਜ਼ਾਰ ਹੁਣ ਖਤਮ ਹੋ ਚੁੱਕਿਆ ਹੈ। ਕਈ ਫੋਨ ਆ ਰਹੇ ਸੀ ਮੈਨੂੰ ਕਾਫੀ ਟਾਈਮ ਤੋਂ ਕਿ ਬਈ ਬਹੁਤ ਟਾਈਮ ਹੋ ਗਿਆ ਜੀ, ਮੱਛੀ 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 ਆ ਨਹੀਂ ਰਹੀ, ਆ ਨਹੀਂ ਰਹੀ। ਐਕਚੁਅਲੀ ਜਿਹੜਾ ਦੋ ਮਹੀਨੇ ਦਾ ਪੀਰੀਅਡ ਹੁੰਦਾ, ਇਹ ਬਰੀਡਿੰਗ ਪੀਰੀਅਡ ਹੁੰਦਾ। ਇਹ 'ਚ ਮੱਛੀ ਅੰਡਾ ਦਿੰਦੀ ਹੈ ਤੇ ਹਿਮਾਚਲ ਗਵਰਨਮੈਂਟ ਨੇ ਇਹ ਬੈਨ ਕੀਤੀ ਹੁੰਦੀ ਹੈ ਫਿਸ਼ਿੰਗ ਤੇ। ਦੋ ਮਹੀਨੇ ਬਾਅਦ ਖੁੱਲਣ ਤੋਂ ਬਾਅਦ ਹੀ ਇੱਕ ਤਾਂ ਲੋਕਾਂ ਦਾ ਤਾਂਤਾ ਤੁਸੀਂ ਦੇਖ ਹੀ ਲਿਆ ਕਿ ਕਿੱਦਾਂ ਰਸ਼ ਪੈ ਜਾਂਦਾ, ਤੇ ਇਹ ਹੁਣ ਕੰਟੀਨਿਊਸਲੀ ਦਸ ਮਹੀਨੇ ਚੱਲੇਗੀ। ਤੇ ਕੋਹਲੀ ਫਿਸ਼ ਸਤਲੁਜ ਪਾਰਕ ਦੇ ਸਾਹਮਣੇ ਤੁਸੀਂ ਜਦੋਂ ਮਰਜ਼ੀ ਆ ਕੇ ਭਾਖੜੇ ਦੀ ਫਿਸ਼ ਹੁਣ ਦਸ ਮਹੀਨੇ ਕੰਟੀਨਿਊਟੀ 'ਚ ਲੈ ਸਕਦੇ ਹੋ ਰੀਜ਼ਨੇਬਲ ਰੇਟਸ ਤੇ। ਹਰ ਵੈਰਾਈਟੀ ਤੁਹਾਨੂੰ ਮਿਲੇਗੀ, ਕਤਲਾ ਵੀ ਮਿਲੇਗੀ, ਸਿਲਵਰ ਵੀ ਮਿਲੇਗੀ, ਗੋਲਡਨ ਵੀ ਮਿਲੇਗੀ, ਸੰਘਾੜਾ ਮਿਲੇਗੀ। ਤੇ for regarding each and every variety ਮੈਂ ਤੁਹਾਨੂੰ ਦੱਸ ਵੀ ਦਵਾਂਗਾ ਉਹਦੇ ਕੀ ਕੀ ਫਾਇਦੇ ਨੇ, ਕੀ ਕੀ ਨਹੀਂ। ਤੁਸੀਂ ਜਦੋਂ ਮਰਜ਼ੀ ਆ ਕੇ ਉੱਥੋਂ ਮੇਰੇ ਕੋਲ ਲੈ ਸਕਦੇ ਹੋ।
ਪਿਛਲੀ ਵਾਰ ਨਾਲ ਤੋਂ ਕਿੰਨੀ ਕੁ ਇਹਦੀ ਮਤਲਬ ਤੁਸੀਂ ਦੇਖਿਆ ਹੋਣਾ ਵੀ ਘੱਟ ਹੈ ਜਾਂ ਜ਼ਿਆਦਾ ਹੈ ਜੀ?
ਜਿਹੜੀ ਪਿਛਲੀ ਵਾਰ ਹੈ, ਜਿਹੜੀ ਮੱਛੀ ਪਿਛਲੀ ਵਾਰ ਵੀ ਨੀਅਰ ਅਬਾਊਟ ਪੰਜਾਹ ਕੁਇੰਟਲ ਦੇ ਨੇੜੇ ਤੇੜੇ ਹੀ ਆਏ ਸੀ, ਬਟ ਜਿਹੜੀ ਵੈਰਾਈਟੀ ਸੀਗੀ ਉਦੋਂ ਉਦੋਂ ਸਿਲਵਰ ਕਾਰਪ ਜਿਹੜੀ ਵੈਰਾਈਟੀ ਸੀ ਉਹ ਥੋੜੀ ਘੱਟ ਆਈ ਸੀ। ਇਸ ਵਾਰੀ ਸਿਲਵਰ ਕਾਰਪ ਦੀ ਗਰੋਥ ਥੋੜੀ ਵੱਧ ਗਈ ਹੈ, ਇਸ ਲਈ ਉਹ ਨੀਅਰ ਅਬਾਊਟ ਤੁਸੀਂ ਕਹਿ ਲਓ ਸੱਤਰ ਪਰਸੈਂਟ ਸਿਲਵਰ ਆਈ ਹੈ।
ਬਾਕੀ ਜਿਹੜੀ ਕਤਲਾ, ਗ- ਗਰਾਸ ਕਾਰਪ, ਗੋਲਡਨ ਤੇ ਸੰਘਾੜਾ ਹੈ, ਉਹ ਤੀਹ ਪਰਸੈਂਟ ਰਹਿ ਗਈ ਹੈ। ਇਹ ਐਕਚੁਅਲੀ ਅਕੋਰਡਿੰਗ ਟੂ ਕਲਾਈਮੇਟ ਇਹ ਫਲਕਚੁਏਸ਼ਨ ਹੁੰਦੀ ਰਹਿੰਦੀ ਹੈ ਤੇ ਇਟਸ ਕੋਈ ਇਹਦਾ ਇੰਨਾ ਇਫੈਕਟ ਨਹੀਂ ਹੈ ਕਿ ਹੁਣ ਸੱਤਰ ਪਰਸੈਂਟ ਸਿਲਵਰ ਹੀ ਰਹੇਗੀ।
ਠੀਕ ਹੈ।
ਇਹ ਅਕੋਰਡਿੰਗ ਟੂ ਕਲਾਈਮੇਟ ਜਿੱਦਾਂ ਵੀ ਟੈਂਪਰੇਚਰ ਚੇਂਜ ਹੋਏਗਾ ਪਾਣੀ ਦਾ, ਫਿਸ਼ ਦੀ ਵੈਰਾਈਟੀ ਉਹਦੇ ਅਕੋਰਡਿੰਗਲੀ ਚੇਂਜ ਹੁੰਦੀ ਜਾਏਗੀ।
ਉਸ ਦੇ ਨਾਲ ਨਾਲ ਘਟਦੀ ਵੱਧਦੀ ਰਹਿੰਦੀ। ਠੀਕ ਠੀਕ, thank you.
ਠੀਕ, thank you sir, thank you.
ਮੇਰਾ ਨਾਮ ਕਵਨਜੋਤ ਸਿੰਘ ਕੋਹਲੀ, ਮੈਂ ਆਪਣਾ ਫਿਸ਼ ਕੋਹਲੀ ਫਿਸ਼ ਪਹਾੜੀ ਮਾਰਕੀਟ ਦਾ ਓਨਰ ਹਾਂ।
ਜੀ। ਠੀਕ ਹੈ।
ਇਸ
ਇਹ ਦੱਸਿਓ, ਅੱਜ ਜਿਹੜੀ ਭਾਖੜੇ ਦੀ ਜਿਹੜੀ ਫਿਸ਼ ਸ਼ੁਰੂ ਹੋਈ ਹੈ ਵੀ ਕਿੰਨਾ ਚਿਰ, ਕਿੰਨਾ ਟਾਈਮ ਇਹ ਬੰਦ ਰਹਿੰਦੀ ਹੈ ਤੇ ਕਿੰਨੀ ਕੁ ਜਿਹੜੀ ਅੱਜ ਜਿਹੜੀ ਆਈ ਹੈ ਪਹਿਲੇ ਦਿਨ?
ਸਰ, ਇਹ ਦੋ ਮਹੀਨੇ ਬੰਦ ਰਹਿੰਦੀ ਹੈ, ਪੰਦਰਾਂ ਜੂਨ ਤੋਂ ਲੈ ਕੇ ਪੰਦਰਾਂ ਅਗਸਤ ਤੱਕ।
ਹਾਂ।
ਇਹ ਪੰ ਇਹ ਅੱਜ ਸੋਲਾਂ ਅਗਸਤ ਨੂੰ ਇਹਦਾ ਫਸਟ ਡੇ ਹੈ ਜਿਹੜੀ ਓਪਨ ਹੋਈ ਹੈ ਫਿਸ਼। ਅੱਜ ਦੇ ਕਰੀਬ ਅਠਾਰਾਂ ਵੀਹ ਕੁਇੰਟਲ ਦੇ ਕਰੀਬ ਅੱਜ ਆ ਗਈ ਹੈ ਫਿਸ਼। ਉਹਦੇ ਵਿੱਚ ਸਿਲਵਰ ਆਈ ਹੈ ਮੈਕਸੀਮਮ, ਜਿਹੜੀ ਪੰਦਰਾਂ ਸੋਲਾਂ ਕੁਇੰਟਲ ਸਿਲਵਰ ਹੈ, ਬਾਕੀ ਦੋ ਤਿੰਨ ਕੁਇੰਟਲ ਗੋਲਡਨ ਆਈ ਹੈ, ਕੁਇੰਟਲ ਸਿੰਗਾੜਾ ਹੈ।
ਹਾਂ।
ਹਾਂਜੀ।
ਤੇ ਇਹਦੇ ਵਿੱਚ ਇਹ ਦੱਸਿਓ ਵੀ ਜਿੱਦਾਂ ਅ, ਕਿੰਨਾ ਕੁ- ਕਿੰਨਾ ਕੁ ਜਿਹੜਾ ਇਸ ਵਾਰ ਰ- ਲੋਕਾਂ ਨੂੰ ਜਿਹੜਾ ਇੰਤਜ਼ਾਰ ਹੁੰਦਾ ਹੈ, ਤਾਂ ਕਿੰਨੇ ਟਾਈਮ ਬਾਅਦ ਕਿਹੜੀ ਕਿਹੜੀ ਤੁਸੀਂ ਵੈਰਾਈਟੀ ਜਿਹੜੀ ਜ਼ਿਆਦਾ ਲੱਗਦੀ ਹੈ ਤੁਹਾਡੀ?
ਸਰ, ਇੰਤਜ਼ਾਰ ਤਾਂ ਇੱਦਾਂ ਕਿ ਪੂਰੇ ਸਾਲ ਲੋਕਾਂ ਨੂੰ ਹੁੰਦਾ ਹੀ ਹੈ, ਪਰ ਇਹ ਦੋ ਮਹੀਨੇ ਤੋਂ ਬਾਅਦ ਜਦੋਂ ਲੋਕ ਆਉਂਦੇ ਨੇ ਤਾਂ ਉਹਨਾਂ ਨੂੰ ਜ਼ਿਆਦਾ ਮੈਕਸੀਮਮ ਕਤਲਾ ਔਰ ਸਿਲਵਰ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ।
ਹਾਂ ਹਾਂ।
ਪਰ ਹੁਣ ਜਿੱਦਾਂ ਕਿ ਲੋਕਾਂ ਨੂੰ ਪਤਾ ਲੱਗਿਆ ਫਿਸ਼ ਦੀ ਕਾਫੀ ਮਤਲਬ ਕਿ ਵਧੀਆ ਮੰਨੀ ਜਾਂਦੀ, ਜਿਹੜੀ ਸਿੰਗਾੜਾ ਇਸ ਟਾਈਮ ਚੱਲ ਰਹੀ ਹੈ ਸਾਡੇ ਕੋਲ, ਉਹਦੇ ਨਾਲ ਨਾਲ ਸਿੰਗਾੜਾ, ਸੋਲ, ਮਲੀ ਔਰ ਸਿਲਵਰ ਔਰ ਕਤਲਾ, ਇਹਨਾਂ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ।
ਅੱਛਾ। ਤੇ ਲੋਕੀ ਤੇ ਕਿੱਥੇ ਦੀ ਆ ਕੇ ਲੈ ਕੇ ਜਾਣਾ?
ਸਰ, ਆਲ ਓਵਰ ਇੰਡੀਆ ਸਾਡੇ ਕੋਲ ਆਉਂਦੇ ਆ ਜੀ। ਸਾਡੇ ਕੋਲ ਆਪਣੇ ਅੰਬਾਲਾ ਤੋਂ ਆਉਂਦੇ ਆ ਜੀ, ਚੰਡੀਗੜ੍ਹ, ਅੰਮ੍ਰਿਤਸਰ, ਦਿੱਲੀ ਤੋਂ ਆਉਂਦੇ ਆ ਔਰ ਅਨਦਰ ਸਟੇਟਸ ਸਾਡਾ ਮਾਲ ਸਪਲਾਈ ਵੀ ਹੁੰਦਾ ਸਰ।
ਐਡਰੈਸ ਦੱਸ ਦਿਓ। ਤੇ ਨੰਗਲ ਤੋਂ ਕਿੱਥੇ, ਨੰਗਲ ਤੋਂ ਕਿੱਥੇ ਲੈ ਕੇ ਜਾਣੇ ਤੁਹਾਡੇ ਤੋਂ?
ਨੰਗਲ ਤੋਂ ਸਰ ਸਾਡੀ ਆਏਗੀ ਸ਼੍ਰੀਨਗਰ, ਜੰਮੂ, ਕਲਕੱਤਾ ਜਾਂਦੀ ਹੈ ਜੀ।
ਆਪਣਾ ਐਡਰੈਸ।
ਹਾਂਜੀ ਸਰ, ਸਰ ਸਾਡਾ ਐਡਰੈਸ ਹੈ ਜੀ ਕੋਹਲੀ ਫਿਸ਼, ਪਹਾੜੀ ਮਾਰਕੀਟ, ਨੰਗਲ। ਠੀਕ।
मेरा नाम प्रदीप कुमार, मत्स्य अधिकारी भाखड़ा।
ਜੀ। ਠੀਕ ਹੈ ਜੀ। ਅੱਜ ਸਰ ਅ, ਤਕਰੀਬਨ ਲਗਭਗ ਦੋ ਮਹੀਨਿਆਂ ਬਾਅਦ ਮੱਛੀ ਜਿਹੜੀ ਭਾਖੜੇ ਦੀ ਸ਼ੁਰੂ ਹੋਈ ਹੈ, ਕਿੰਨਾ ਕੁ ਟਾਈਮ ਜਿਹੜਾ ਇਹ ਬੰਦ ਰਹਿੰਦਾ ਵੀ ਕਿਆ ਕਾਰਨ ਬੰਦ ਰਹਿੰਦੀ ਹੈ ਤੇ ਕਿਹੜੀ ਕਿਹੜੀ ਵੈਰਾਈਟੀ ਹੁਣ ਆਈ ਹੈ ਤੇ ਕਿੰਨੀ ਕੁਆਂਟੀ ਕੁਆਂਟੀਟੀ 'ਚ ਆਈ ਹੈ?
हाँ जी। अच्छा, ठीक है। ये दो महीने हमारे वर्जित काल रहता है। इसमें मछली का प्रजनन होता है, मछली अंडे देती है, इसलिए इस कारण इसको बंद किया कर दिया जाता है।
ਜੀ। ਜੀ।
और मछली की वैरायटी यहाँ पर आई है, पाँच छः छः सात आई होनी है,
ਛੇ ਸੱਤ ਵੈਰਾਈਟੀ।
हाँ।
छः सात वैरायटी आई है।
ठीक है जी।
इसमें सबसे ज़्यादा सिल्वर कार्प की आई है, कम से कम सत्तर परसेंट।
ठीक है।
फिर मीर कार्प, आपका कतला,
ठीक है जी।
ਮਾਸ਼ੇ।
महाशेर, मोरी, ये तीस एक परसेंट आई है।
हम्म। तो अ, कितने के एरिया में ये आती है मच्छी यहाँ पे, कितने के एरिया में?
ये सर ये
भाखड़ा बांध बुक- जी झील से कि आगे भी?
भाखड़ा से ऊपर जड्डू जड्डू तक बीट के हिसाब से आती है।
अच्छा जी।
ये, ये दो नंबर बीट और तीन नंबर, एक नंबर, तीन बीट से आती है।
मेन भाखड़ा की है, गोविंद सागर झील का ही है।
मेन भाखड़ा की है, गोविंद सागर का ही है सारा।
ठीक है जी।
और पिछले साल से यहाँ मच्छी, पिछले साल हमारी बीस क्विंटल थी आज के दिन, इस बार इस साल संतालीस क्विंटल के करीब एवरेज।
जी। अच्छा जी।
ठीक है जी।
और ये क्या कारण रहता है कि दो महीने बंद रखते हैं?
ये सल प्रजनन क्षेत्र होता है, प्रजनन काल होता है मछली का।
ठीक है। अच्छा।
इस टाइम मछली अंडे देती है ना, बच्चे पैदा करती है, इसलिए इसको बंद कर दिया जाता है बरसात में।
ठीक है जी। ठीक तो अ, अच्छा, तो लगभग कितने के यहाँ पे ठेकेदार है वो जो जो ले जाते हैं, पंजाब में और हिमाचल में चलती है ये दोनों?
यहाँ ये पंजाब से सर दो तीन ठेकेदार हैं, हिमाचल से दो ठेकेदार हैं, पांच ठेकेदार हैं इस टाइम में।
अच्छा जी।
और यहाँ सोसाइटियाँ सात है।
ठीक है।